ਦੋਸਤੋ, Punjab ਬਾਣੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੈਂ ਤੁਹਾਡਾ punjabi ਲੋਕ ਗਾਇਕ ਕਾਕਾ ਨੂਰ। ਤੋਂ ਬੜੀ ਖੁਸ਼ੀ ਹੋਈ ਆ ਸਾਡੇ ਅਜ਼ੀਜ਼ ਬਾਈ ਗੁਰਮੇਲ ਬਰਾੜ ਜੀ, ਜਿਨ੍ਹਾਂ ਦਾ ਬਹੁਤ ਪਿਆਰਾ song ਹੈ। ਤੋ ਇਹ ਗੀਤ ਇੱਕ ਸਮਾਜ ਨੂੰ ਬਹੁਤ ਵਧੀਆ ਸੇਧ ਦੇਣ ਵਾਲਾ ਗੀਤ ਹੈ। ਤੋ ਅੱਜ ਸਮੇਂ ਦੀ ਜ਼ਰੂਰਤ ਵੀ ਅਸੀਂ ਉਹ ਜਿਹੇ ਗੀਤ ਛੱਡ ਕੇ ਤੇ ਐਸੇ ਗੀਤਾਂ ਨੂੰ ਅਸੀਂ ਤਰਜੀਹ ਦਈਏ, ਇਹਨਾਂ ਨੂੰ ਸੁਣੀਏ ਤਾਂ ਕਿ ਜਿਨ੍ਹਾਂ ਦੇ ਵਿੱਚੋਂ ਸਾਡੇ ਸਮਾਜ ਨੂੰ ਕੁਝ ਨਾ ਕੁਝ ਸੇਧ ਮਿਲ ਸਕੇ। ਇੱਕੋ ਯਾਰ ਬਣਾ ਲਾ, ਬਹੁਤ ਪਿਆਰਾ song ਆ ਬਾਈ ਉਹਨਾਂ ਦਾ ਤੇ ਬੜੀ ਖੂਬਸੂਰਤ ਅੰਦਾਜ਼ ਦੇ ਵਿੱਚ ਇਹਨਾਂ ਨੇ ਗਾਇਆ, ਸ਼ਬਦਾਵਲੀ ਬਹੁਤ ਵਧੀਆ ਹੈ, ਜਿਨ੍ਹਾਂ ਨੂੰ ਡਾਇਰੈਕਟ ਕੀਤਾ ਸਾਡੇ ਅਜ਼ੀਜ਼ ਬਾਈ ਸ਼ਿੰਦਾ ਸਿੰਘ ਜੀ ਸ਼ਿੰਦਾ ਜੀ ਨੇ। ਤੇ ਬਹੁਤ ਜਲਦ ਤੁਸੀਂ ਇਹ ਗੀਤ ਦੇਖੋਗੇ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਵੀ ਸਾਨੂੰ ਇਹ ਦੁਨੀਆ ਦੇ ਉੱਤੇ ਸੱਚ ਦੇ ਮਾਰਗ ਤੇ ਚੱਲਣ ਲਈ ਇਹ ਦੁਨੀਆ ਦੇ ਉੱਤੇ ਭੇਜਿਆ ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਸੱਚ ਦੇ ਮਾਰਗ ਤੇ ਚੱਲੀਏ, ਕੁਝ ਨਾ ਕੁਝ ਸਮਾਜ ਨੂੰ ਅਸੀਂ ਸੇਧ ਦੇ ਸਕੀਏ। ਤੋ ਆਸ ਕਰਦੇ ਹਾਂ ਇਹ ਗੀਤ ਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਬਖਸ਼ੋਗੇ, ਬਾਈ ਗੁਰਮੇਲ ਜੀ ਨੂੰ ਪਿਆਰ ਬਖਸ਼ੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੇਲ ਸਿੰਘ ਬਰਾੜ, ਜੋ ਤੁਸੀਂ ਸ਼ਾਇਦ ਪਹਿਲਾਂ ਵੀ ਟੀਵੀ ਤੋਂ ਸੁਣਿਆ ਹੋਵੇਗਾ। ਅੱਜ ਅਸੀਂ ਇੱਕ ਇੱਕ ਧਾਰਮਿਕ ਗੀਤ ਪੇਸ਼ ਕਰ ਰਹੇ ਹਾਂ, ਜਿਨ੍ਹਾਂ ਦੇ director ਸ਼ਿੰਦਾ ਸਿੰਘ ਸ਼ਿੰਦਾ ਜੀ ਤੇ ਸਾਡੇ ਕੈਮਰਾਮੈਨ ਭੱਟੀ ਸਾਹਿਬ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਸਾਡੀਆਂ ਅੱਗੇ ਵੀ ਕਾਫੀ ਗਾਣੇ ਕੀਤੇ ਹੋਏ ਆ ਤੇ ਸਾਡੇ ਨਾਲ ਬੜੇ ਉੱਚ ਕੋਟੀ ਦੇ ਇਹ ਵੀ ਬਾਈ ਜੀ ਨਾਲ ਆਏ ਆ ਸਾਡੇ। ਤੇ ਉਮੀਦ ਆ ਤੁਸੀਂ ਇਹ ਗਾਣਾ ਪਸੰਦ ਕਰੋਗੇ। ਇਹਦੇ 'ਚ ਬਹੁਤ ਵੱਡਾ ਮੈਸੇਜ ਦਿੱਤਾ ਹੋਇਆ ਹੈ ਕਿ ਰੱਬ ਇੱਕੋ ਹੀ ਹੈ, ਉਹੀ ਤੇਰਾ ਯਾਰ ਹੈ। ਜੇ ਤੂੰ ਉਹਨੂੰ ਛੱਡ ਦੇ ਤਾਂ ਤੇਰਾ ਯਾਰ ਕੋਈ ਨਹੀਂ ਰਹਿਣਾ ਦੁਨੀਆ ਦੇ ਵਿੱਚ। ਬਸ ਇੱਕੋ ਇੱਕ ਯਾਰ ਹੈ ਤਾਂ ਉਹ ਹੈ ਰੱਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸ਼ਿੰਦਾ ਸਿੰਘ ਸ਼ਿੰਦਾ, ਵੀਡੀਓ director. ਅੱਜ ਅਸੀਂ ਇੱਥੇ ਮੁੱਦਕੀ ਵਿਖੇ ਸ਼ਹੀਦਗੰਜ ਗੁਰਦੁਆਰੇ ਅਤੇ ਇਹ ਜਿਹੜੀ ਸ਼ਹੀਦਾਂ ਦੀ ਯਾਦਗਾਰ ਪਿੱਛੇ ਤੁਹਾਨੂੰ ਦਿਸ ਰਹੀ ਹੈ, ਇੱਥੇ ਅਸੀਂ ਸਰਦਾਰ ਗੁਰਮੇਲ ਸਿੰਘ ਬਰਾੜ, ਜਿਨ੍ਹਾਂ ਦਾ ਗਾਣਾ ਅਸੀਂ ਇੱਥੇ ਸ਼ੂਟ ਕਰ ਰਹੇ ਹਾਂ। ਔਰ ਗਾਣੇ ਦੇ ਵਿੱਚ ਬਹੁਤ ਵੱਡਾ ਉਹਨਾਂ ਨੇ ਮੈਸੇਜ ਦਿੱਤਾ, ਉਹਨਾਂ ਨੇ ਆਪ ਹੀ ਲਿਖਿਆ ਇਹ ਗਾਣਾ ਤੇ ਆਪ ਹੀ ਗਾਇਆ। ਤੇ ਗੁਰਮੇਲ ਸਿੰਘ ਬਰਾੜ ਨੇ ਬਹੁਤ ਵੱਡਾ ਮੈਸੇਜ ਦਿੱਤਾ ਕਿ ਇੱਕੋ ਯਾਰ ਬਣਾ ਲੈ। ਉਹ ਜਿਵੇਂ ਕਹਿੰਦੇ ਸੀ ਦਰ ਦਰ ਦੇ ਫਿਰਨੇ ਨਾਲੋਂ ਇੱਕ ਦਰ ਹੋ ਕੇ ਬਹਿ ਜਾ, ਉਹੀ ਸੇਮ ਮੈਸੇਜ ਆ। ਤੇ ਬਹੁਤ ਵਧੀਆ ਵਧੀਆ ਉਹਦੇ 'ਚ ਪਖੰਡਵਾਦ ਦਾ ਦੱਸਿਆ ਇਹਨਾਂ ਨੇ ਕਿ ਦਰ ਦਰ ਦੇ ਫਿਰਨੇ ਨਾਲੋਂ ਕਦੇ ਤੂੰ ਕਿਸੇ ਡੇਰੇ ਤੇ ਫਿਰਦਾ ਐ, ਕਦੇ ਮੜੀਆਂ ਮਸਾਣੀਆਂ ਤੇ ਫਿਰਦਾ, ਤੂੰ ਸਾਰਿਆਂ ਨੂੰ ਛੱਡ ਕੇ ਤੇ ਇੱਕ ਦਾ ਹੋ ਜਾ ਤੇ ਧੰਨ ਗੁਰੂ ਨਾਨਕ ਦੇਵ, ਧੰਨ ਨਿਰੰਕਾਰ ਦੇ ਲੜ ਲੱਗ ਜਾ, ਬਾਣੀ ਦੇ ਲੜ ਲੱਗ ਜਾ, ਤੇ ਤਾਂ ਕਿ ਤੇਰਾ ਆਉਣ ਵਾਲਾ ਜਿਹੜਾ ਜੀਵਨ ਸਫਲ ਹੋ ਜੇ। ਸੋ ਇਸ ਕਰਕੇ ਇਹ ਬਹੁਤ ਵਧੀਆ ਮੈਸੇਜ ਆ ਤੇ ਤੁਸੀਂ ਬਹੁਤ ਵੱਧ ਤੋਂ ਵੱਧ, ਸਾਡਾ ਗਾਣਾ ਬਹੁਤ ਜਲਦੀ ਰਿਲੀਜ਼ ਹੋ ਜਾਏਗਾ ਤੇ ਜਦੋਂ ਇਹ ਗਾਣਾ ਗੁਰਮੇਲ ਬਰਾੜ ਦਾ ਆ ਜਾਏਗਾ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਸੁਣਨਾ ਵੀ ਤੇ ਲਾਈਕ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।